ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ, ਇੱਕ ਨਵੀਂ ਗੱਡੀ ਲੈ ਕੇ ਆਏ ਆ। ਤੇ ਤੁਸੀਂ ਪਿਛਲੀ ਵੀਡੀਓ ਵਿੱਚ ਜਿਹੜੀ ਆਪਾਂ ਸਵਿਫਟ ਪਾਈ ਸੀ, ਬੜਾ ਵਧੀਆ ਸਹਿਯੋਗ ਦਿੱਤਾ। ਤੇ ਪਹਿਲਾਂ ਤੁਸੀਂ ਥੋੜੇ ਗੁੱਸੇ ਹੋ ਗਏ ਸੀ ਕਮੈਂਟਾਂ ਤੋਂ, ਐਤਕੀਂ ਕਮੈਂਟ ਤੁਸੀਂ ਬਹੁਤ ਕੀਤੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਕੋਈ ਗੱਲ ਨਹੀਂ, ਕਰ ਦਿਆ ਕਰੋ ਜਿਹੋ ਜਿਹੇ ਵੀ ਕਰਨੇ ਹੁੰਦੇ ਆ, ਕੋਈ ਚੱਕਰ ਨਹੀਂ। ਤੇ ਬਸ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿੰਨਾ ਤੁਸੀਂ ਰਿਸਪੌਂਸ ਦਿਓਗੇ ਉਨਾ ਹੀ ਜ਼ਿਆਦਾ ਵੀਡੀਓ ਭੇਜਾਂਗੇ ਤੇ ਉਨੀਆਂ ਹੀ ਬਣਾਵਾਂਗੇ, ਕਿਉਂਕਿ ਜਦੋਂ ਰਿਸਪੌਂਸ ਘਟ ਜਾਂਦਾ ਫਿਰ ਹੁਣ ਲੋਕ ਵੀਰਾਂ ਦੇ ਫੋਨ ਆਉਂਦੇ ਕਿ ਹਾਂ ਯਾਰ ਸਾਡੇ ਘਰੇ ਗੱਡੀ ਖੜੀ ਹੈ ਤੇ ਵੀਡੀਓ ਬਣਾਈਏ, ਤੇ ਦਿਲ ਨਹੀਂ ਕਰਦਾ ਜਾਣ ਦਾ। ਜੇ ਤੁਸੀਂ ਵੱਧ ਤੋਂ ਵੱਧ ਵੇਖੋਗੇ ਫਿਰ ਹੀ ਉਤਸ਼ਾਹ ਜਿਹਾ ਵਧੂਗਾ ਤੇ ਫਿਰ ਹੀ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਕਿਉਂਕਿ ਗੱਡੀ ਹਰ ਬੰਦੇ ਨੇ ਖਰੀਦਣੀ ਹੈ, ਹਰ ਘਰ ਵਿੱਚ ਗੱਡੀ ਹੋਵੇ ਤੇ ਸਾਨੂੰ ਵੀ ਥੋੜਾ ਜਿਹਾ ਖੁਸ਼ੀ ਮਿਲਦੀ ਏ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ 2017 model LXI Alto ਡੱਡੂ, ਤੇ ਬਿਲਕੁਲ ਨਵੀਂ ਗੱਡੀ ਏ। ਤੇ ਗੱਡੀ ਚੈੱਕ ਕਰ ਲਓ ਪਹਿਲਾਂ ਤੁਸੀਂ ਸਾਰੀ A to Z। ਤੇ ਆਹ ਦੇਖੋ ਜੀ, PB 30 number ਦੀ ਏ, ਦੂਜੇ ਨਾਂ ਦੀ ਏ, ਪੱਕਾ ਨੰਬਰ ਏ ਜੀ। 17 ਮਾਡਲ ਏ, LXI ਏ। ਕੋਈ ਗੱਡੀ ਤੇ ਕੋਈ ਕੰਮ ਖਰਚਾ ਨਹੀਂ ਹੈਗਾ, ਸਾਰੀ ਓਰੀਜਨਲ ਏ। ਕਿਉਂਕਿ ਆਪਾਂ ਲਿਆਉਣੇ ਨੇ ਜਿਹੜੀ ਗੱਡੀ ਆਪਾਂ ਨੂੰ ਚੰਗੀ ਲੱਗੇ ਕਿ ਵਾਕਿਆ ਪੂਰੀ ਸੋਹਣੀ ਹੋਵੇ। ਕਿਉਂਕਿ ਸਵੇਰ ਦੀ ਮਿਹਨਤ ਬੜੀ ਕੀਤੀ ਏ, ਧੋਤੀ ਏ, ਤੇ ਚਾਹ ਪਾਣੀ ਸਾਡੇ ਇੱਥੇ ਹੀ ਪਿਆ ਜੇ ਵਿੱਚ ਹੀ। ਸਵੇਰ ਦੀ ਰੋਟੀ ਵੀ ਅਸੀਂ ਹੁਣੇ ਖਾਣੀ ਹੈ ਜੇ। ਤੇ ਇੱਕ 3-4 ਦਾ ਟਾਈਮ ਹੋ ਗਿਆ। ਗੱਡੀ ਦੇਖੋ ਸਾਰੀ ਤੁਸੀਂ, ਕੋਈ ਵੀ ਕੰਮ ਖਰਚਾ ਨਹੀਂ ਹੈਗਾ ਗੱਡੀ ਤੇ ਬਿਲਕੁਲ ਕਿਤੇ ਵੀ। ਇਧਰਲੀ ਸਾਈਡ ਦੇਖ ਲਓ, ਸਾਰੇ ਸ਼ੀਸ਼ੇ ਸਭ ਕੁਝ ਨਾਲ ਦਾ। ਬਾਕੀ ਪਹਿਲਾਂ ਸ਼ੀਸ਼ਿਆਂ ਤੋਂ ਚੈੱਕ ਕਰਵਾਉਣੇ ਆ। ਓਰੀਜਨਲ ਨਾਲ ਦਾ ਜੀ, ਨਾਲ ਦਾ ਜੀ, ਆ ਵੀ ਨਾਲ ਦਾ ਜੀ, ਆ ਵੀ ਨਾਲ ਦਾ ਜੀ, ਆ ਵੀ ਨਾਲ ਦਾ ਜੀ। ਆ ਵੀ ਨਾਲ ਦਾ ਜੀ, ਆ ਵੀ ਨਾਲ ਦਾ ਜੀ, ਆ ਵੀ ਨਾਲ ਦਾ ਜੀ। ਤੇ ਟਾਇਰ ਬਿਲਕੁਲ ਇਹਦੇ ਨਵੇਂ ਲੱਗੇ ਆ, ਬ੍ਰਿਜਸਟੋਨ ਦੇ ਲੱਗੇ ਵੈਸੇ 22 ਚ, ਪਰ ਹੈਗੇ ਨਵੇਂ ਪਏ ਕਿਉਂਕਿ ਚੱਲਦੀ ਬੜੀ ਘੱਟ ਸੀ। ਆ ਜਾਓ, ਇਹ ਵੀ ਚੈੱਕ ਕਰ ਲਓ। ਇਹ ਬ੍ਰਿਜਸਟੋਨ ਦਾ 90 ਕੁ ਪੈਸੇ, 100 ਹੀ ਲਾਓ, ਪੂਰੇ ਨਵੇਂ ਵਰਗੇ ਹੀ। ਪੇਂਟ ਪੂੰਟ ਨਹੀਂ ਹੈਗੀ ਕਿਤੋਂ ਵੀ ਗੱਡੀ ਜਮਾਂ ਹੀ। ਇਹ ਬ੍ਰਿਜਸਟੋਨ ਦਾ ਹੀ, ਆਈ ਬ੍ਰਿਜਸਟੋਨ ਦਾ ਹੀ। ਤੇ ਆਵੇ ਇਹਨਾਂ ਤੇ ਮਾਡਲ ਵੀ ਲਿਖਿਆ ਹੁੰਦਾ, ਕਿਸੇ ਨੂੰ ਨੌਲੇਜ ਹੋਵੇ ਯਾਰ ਕਿਹੜੇ ਮਾਡਲ ਦੇ ਟਾਇਰ ਏ। ਆਹ ਦੇਖੋ 22 ਮਾਡਲ, 22 ਚ ਪਾਏ ਸੀ ਚਾਰੇ ਟਾਇਰ ਇਹਨੂੰ ਨਵੇਂ ਉਹਨਾਂ ਜਿੰਨਾਂ ਤੋਂ ਵੀ ਆਪਾਂ ਖਰੀਦੀ ਏ। ਤੇ ਪੀਸ ਬਾਰੀਆਂ ਸਾਰੀਆਂ ਨਾਲ ਦੀਆਂ ਹੀ, ਕਰੋ ਚੈੱਕ।
ਠੀਕ ਹੈ, ਸਟੀਰੀਓ ਵਧੀਆ ਲੱਗਾ, ਸਾਊਂਡ ਸਾਊਂਡ ਵਧੀਆ। ਵੈਸੇ ਆਪਾਂ ਚਲਾਇਆ ਨਹੀਂ, ਪਰ ਲੱਗ ਰਿਹਾ ਜਿੱਥੇ ਤੱਕ ਮੈਨੂੰ ਪਤਾ ਹੈ। ਆ ਲਓ ਜੀ, ਥੋੜਾ ਜਿਹਾ ਸਲੋ ਚੱਲਣਾ ਪੈਂਦਾ ਕਿ ਤੁਹਾਨੂੰ ਸੀਲਾਂ ਸੂਲਾਂ ਚੰਗੀ ਤਰ੍ਹਾਂ ਪ੍ਰੋਪਰ ਪਤਾ ਲੱਗ ਜੇ। ਫਰੇਮ ਦੀ ਬਿਲਕੁਲ ਓਕੇ ਆ। ਆ ਲਓ ਜੀ, ਸਾਰੀ ਸ਼ੀਲਡ ਗੱਡੀ ਨਵੀਂ ਪਈ ਜੀ। ਤੇ ਰੇਟ ਤੁਹਾਨੂੰ ਆਪਾਂ ਪਹਿਲਾਂ ਹੀ ਦੱਸ ਦਿੰਨੇ ਆ। ਡਿੱਗੀ ਆਪਾਂ ਬਾਅਦ 'ਚ ਦਿਖਾਉਣੇ ਆ, ਉਹਨਾਂ ਦੇ ਖੋਲਦਾ ਵੀਰ। ਤੇ ਰੇਟ ਇਹਦਾ ਹੈਗਾ ਜੀ 2,75,000 ਰੁਪਈਆ, 17 ਮਾਡਲ LXI ਹੈ। ਬਾਕੀ ਵਾਧਾ ਘਾਟਾ ਆਪਾਂ ਮੌਕੇ ਤੇ ਕਰ ਲਾਂਗੇ ਜੀ, ਜਿੱਦਾਂ ਵੀ ਹੋਇਆ। ਰੇਟ ਹੈਗਾ ਜੀ 2,75,000 ਰੁਪਈਆ। ਆ ਲਓ ਜੀ, ਕਰ ਲਓ ਚੈੱਕ, ਡਿੱਗੀ ਚੈੱਕ ਕਰ ਲਓ। ਸ਼ੀਲਡ ਆ ਯਾਰ ਸਾਰੀ ਡਿੱਗੀ, ਲੱਗੀ ਵੱਜੀ ਦੀ ਪੇਂਟ ਦੀ ਆਪਣੀ ਤੁਹਾਨੂੰ ਪਤਾ ਪਹਿਲਾਂ ਹੀ ਗਰੰਟੀ ਹੁੰਦੀ ਹੈ। ਆ ਲਓ ਜੀ, ਇੱਕ ਹੋਰ ਹੈ, ਜੇ ਮੈਂ ਕਿਸੇ ਦੇ ਘਰੇ ਚਲੇ ਜਾਂ, ਕੋਈ ਗੱਡੀ ਪਾਉਣੀ ਹੋਵੇ, ਜੇ ਉਹ ਲੱਗੀ ਵੱਜੀ ਐਕਸੀਡੈਂਟ ਹੋਵੇ, ਮੈਂ ਉਹਦੀ ਐਡ ਨਹੀਂ ਕਰਦਾ ਜੀ। ਠੀਕ ਹੈ, ਮੈਨੂੰ ਕਾਫੀ ਜਗ੍ਹਾ ਤੇ ਮੈਂ ਗਿਆ, ਅੱਗੋਂ ਗੱਡੀ ਲੱਗੀ ਵੱਜੀ ਮਿਲ ਜਾਂਦੀ ਏ, ਮੈਂ ਉਹਦੀ ਐਡ ਨਹੀਂ ਕਰਦਾ ਹੁੰਦਾ ਜੀ, ਕਿਉਂਕਿ ਮੈਂ ਕਿਹਾ ਯਾਰ ਆਪਾਂ ਕਿਸੇ ਨਾਲ ਧੋਖਾ ਨਹੀਂ ਕਰਨਾ, ਮੈਂ ਇੱਕ ਆਪਦੀ ਵੀਡੀਓ ਪਿੱਛੇ ਕਿਸੇ ਦਾ ਨੁਕਸਾਨ ਕਰ ਦਈਏ। ਮੈਂ ਕਾਫੀ ਵਾਰ ਗਿਆ, ਇੱਕ ਵੀਰ ਦੀ ਚੈਸੀ ਲੱਗੀ ਹੋਈ ਸੀ ਬਾਅਦ ਚ, ਮੈਂ ਕਿਹਾ ਨਹੀਂ ਯਾਰ ਆਪਾਂ ਉਹਦੀ ਐਡ ਨਹੀਂ ਕਰਨੀ। ਕਾਫੀ ਵਾਰ ਗਿਆ, ਕਈਆਂ ਗੱਡੀਆਂ ਦੀ ਆਪਾਂ ਐਡ ਨਹੀਂ ਕਰਦੇ ਵੀਰੇ, ਜਿਹੜੀ ਵਧੀਆ ਹੋਈ, ਓਰੀਜਨਲ ਹੋਈ, ਆਪਾਂ ਉਹਦੀ ਹੀ ਐਡ ਕਰਨੀ ਹੈ। ਤੇ ਦੂਜੀ ਗੱਲ ਕਿ ਸੈਂਟਰ ਲੌਕ ਹੈ ਗੱਡੀ, ਸੈਂਟਰ ਲੌਕ ਹੈ ਤੇ ਵਿੱਚੋਂ ਸ਼ੀਟ ਕਵਰ ਸੋਹਣੇ ਪਏ ਹੋਏ ਆ, ਉਹ ਵੀ ਵਧੀਆ, ਉੱਤੋਂ ਵੀ ਵਧੀਆ, ਛੱਤ ਛੁੱਤ ਵਧੀਆ ਪ੍ਰੋਪਰ। ਕਿਲੋਮੀਟਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, 63,000 ਚੱਲੀ, 63,000 ਚੱਲੀ ਗੱਡੀ, 63,400 ਪ੍ਰੋਪਰ। ਆ ਇਹਦਾ ਸਟੀਰੀਓ ਹੈ, ਏਸੀ ਹੀਟਰ ਪ੍ਰੋਪਰ ਚੱਲਦਾ, ਕੋਈ ਚੱਕਰ ਨਹੀਂ, ਉਹ ਆਪਾਂ ਦੇਖਿਆ ਆ। ਤੇ ਉਦਾਂ ਵੀ ਸੋਹਣੀ ਹੈ ਕਿਉਂਕਿ ਓਰੀਜਨਲ ਗੱਡੀ ਹੈ। ਜਿਹਨੇ ਡਿਊਟੀ ਡਾਟੀ ਜਾਣਾ ਹੋਵੇ ਜਾਂ ਹੋਰ ਪਾਸੇ ਜਾਣਾ ਹੋਵੇ, ਉਹਦੇ ਵਾਸਤੇ ਸਭ ਤੋਂ ਬੈਸਟ ਚੀਜ਼ ਹੈ। ਅੱਜ ਤੁਹਾਨੂੰ ਬੌਂਡ ਚੱਕ ਕੇ ਵੀ ਦਿਖਾ ਦਿੰਨੇ ਆ। ਆ ਲਓ ਜੀ, ਦੇਖੋ ਪ੍ਰੋਪਰ ਓਰੀਜਨਲ ਬੌਂਡ ਹੈ, 17 ਮਾਡਲ LXI। Apron ਦੇਖ ਲਓ ਜੀ, ਚੈੱਕ ਕਰ ਲਓ।
ਫੱਟੀ ਵੀ ਓਰੀਜਨਲ ਏ, ਕੋਈ ਲੀਕਿੰਗ ਨਹੀਂ, ਕੋਈ ਕੁਝ ਨਹੀਂ। ਬੌਨਟ ਬੜਾ ਘੱਟ ਖੁੱਲਿਆ, ਇੱਧਰ ਵੇਖੋ ਕਿ ਉੱਤੇ ਹੀ ਆਹ ਲਾਈ ਨਹੀਂ, ਆਹ ਲਾਈ ਨਹੀਂ ਆ ਵੇਲੋ, ਹੁਣ ਲਾਉਣ ਲੱਗਾ। ਮਤਲਬ ਕਿ ਇੰਨਾ ਸਖਤ ਏ ਕਿ ਬੜਾ ਘੱਟ ਖੁੱਲਦਾ ਰਿਹਾ। ਇਹ ਬਿਲਕੁਲ ਨਵੀਂ ਵੀ, ਬੈਟਰੀ ਵੀ ਨਵੀਂ ਹੈ ਜਮਾਂ ਹੀ। ਹਾਂਜੀ, ਬੈਟਰੀ ਵੀ ਨਵੀਂ ਜਮਾਂ ਹੀ, ਬ੍ਰੈਂਡ ਨਿਊ ਬੈਟਰੀ ਹੈ। ਤੇ ਆ ਸੁੱਕਾ ਪਿਆ ਇੰਜਨ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਹੁਤ ਸੋਹਣੀ ਗੱਡੀ ਹੈ। PB 30 number ਏ ਆਪਣੇ ਕੋਲ, ਇਹ ਵੀ PB 30 number ਏ ਤੇ ਉਹ ਵੀ PB 30 number ਏ। ਇਹ PB 30, ਇਹਦਾ ਲੋਨ ਵੀ ਹੋ ਜਾਊਗਾ। ਲੋਨ ਇਹਦੇ ਤੇ ਘੱਟ ਤੋਂ ਘੱਟ 2 ਲੱਖ ਰੁਪਏ, 1.75 ਲੱਖ ਰੁਪਏ ਦਾ ਲੋਨ ਹੋ ਜਾਊਗਾ। ਤੇ ਕਈ ਵੀ ਮਤਲਬ ਕਿ ਬਾਕੀ ਉਤਲੀ ਪੇਮੈਂਟ ਹੀ ਦੇਣੀ ਹੈ ਜਿੱਥੇ ਵੀ ਆਪਣਾ ਸੌਦਾ ਹੋ ਗਿਆ। ਅੱਜ ਚੈੱਕ ਕਰ ਲਓ, ਇੱਧਰਲੀ ਸਾਈਡ ਵੀ ਚੈੱਕ। ਮੈਟ ਇਹਦੇ ਉਹ ਪਏ ਆ ਜੀ, ਮੈਟ ਇਹਦੇ ਉਹ ਸੁੱਕਣੇ ਪਏ ਆ, ਮੈਟ ਵੀ ਹੈਗੇ ਆ, ਥੱਲੇ ਮੈਟਿੰਗ ਹੋਈ ਏ। ਦੋ ਇਹਦੀਆਂ ਵਿੰਡੋ ਪਾਵਰ ਹੈ ਜੀ, ਆਹ ਕਰੋ ਚੈੱਕ, ਦੋ ਵਿੰਡੋ ਪਾਵਰ ਏ। ਮੈਟ ਉੱਥੇ ਪਿਆ, ਮੈਟਿੰਗ ਥੱਲੇ ਹੋਈ ਏ ਤੇ ਬਹੁਤ ਸੋਹਣੀ ਹੈ। ਓਰੀਜਨਲ ਸਟੀਰੀਓ ਜਿਹੜਾ ਕੰਪਨੀ ਵੱਲੋਂ ਫਿਟਡ ਵਿੱਚ ਆਉਂਦੇ ਆ, ਉਹ ਲੱਗੇ ਹੋਏ ਆ। ਦੋ ਵਿੰਡੋ ਵੀ ਪਾਵਰ ਏ ਤੇ ਸ਼ੀਸ਼ੇ ਵੀ ਦੂਜੇ ਲੱਗੇ ਆ, ਅੰਦਰੋਂ ਐਡਜਸਟ ਜਿਹੜੇ ਹੁੰਦੇ ਆ ਉਹ। ਆ ਲਓ ਜੀ, ਸੀਟ ਕਵਰ ਬਹੁਤ ਸੋਹਣੇ ਆ। ਪਿੱਛੋਂ ਤੁਹਾਨੂੰ ਡਿੱਗੀ ਵਿਖਾਤੀ, ਟਾਇਰ ਵੀ ਵਿਖਾਤੇ ਆ। ਲੱਗੀ ਵੱਜੀ ਦੀ ਪ੍ਰੋਪਰ ਫੁੱਲ ਗਰੰਟੀ ਏ। ਇੰਸ਼ੋਰੈਂਸ ਤੇ ਪੋਲਿਊਸ਼ਨ ਨਹੀਂ ਹੁੰਦਾ ਹੈਗਾ, ਤੇ ਇੰਸ਼ੋਰੈਂਸ ਤੇ ਪੋਲਿਊਸ਼ਨ ਨਹੀਂ ਹੈਗਾ, ਉਹ ਤੁਹਾਨੂੰ ਨਾਲ ਕਰਾਉਣਾ ਪਊਗਾ। ਗੱਡੀ ਨਾਂ ਕਰਾ ਕੇ ਦਵਾਂਗੇ ਜੀ, ਲੋਨ ਵੀ ਇਹਦੇ ਤੇ ਹੋ ਜਾਊਗਾ, ਪ੍ਰੋਪਰ ਸਭ ਕੁਝ ਇਹਦੇ ਤੇ ਹੋ ਜਾਊਗਾ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਮੈਂ ਤਾਂ ਵਾਰ-ਵਾਰ ਇੱਕੋ ਗੱਲ ਕਹਿੰਦਾ ਹੁੰਦਾ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡਾ ਹੌਸਲਾ ਵੱਧਦਾ। ਇਹ ਵੀਡੀਓ ਕਿੱਦਾਂ ਦੀ ਲੱਗੀ, ਬਸ ਇਹੋ ਹੀ ਲਿਖ ਦਿਆ ਕਰੋ, ਵਧੀਆ ਲੱਗੀ, ਮਾੜੀ ਲੱਗੀ, ਚੰਗੀ ਲੱਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਤੇ ਇਹਦਾ ਰੇਟ ਤੁਹਾਨੂੰ ਮੈਂਸ਼ਨ ਕਰਤਾ, ਕਿਲੋਮੀਟਰ ਵੀ ਦੱਸਤਾ, ਲੱਗੀ ਵੱਜੀ ਦੀ ਆਪਣੀ ਫੁੱਲ ਗਰੰਟੀ ਏ। ਤੇ ਧੰਨਵਾਦ ਜੀ।